ਡੇਢ ਕਰੋੜ ਰੁਪਈਆ ਲਾਇਆ, ਡੇਢ ਕਰੋੜ ਰੁਪਈਆ ਇਸ ਨੌਜਵਾਨ। ਇਹ ਪੰਜਾਬ ਨੂੰ ਹੜ੍ਹਾਂ ਦੇ ਨਾਲ ਐਂ ਮਾਰਿਆ ਜਾਣਾ। ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ। ਮੰਡ ਦਾ ਇਲਾਕਾ ਰੁੜ ਚੁੱਕਿਆ। ਦੇਖ ਰਹੇ ਆ ਵੀ ਯਾਰ ਕਿਸੇ ਦਾ ਕੀ ਨੁਕਸਾਨ ਆ। ਹੁਣ ਹੀ ਉਹ ਡਰਾਮਾ ਪਤਾ ਨਹੀਂ ਖਾਨਾ ਪੂਰਤੀ, ਹਾਲਾਂਕਿ ਨੁਕਸਾਨ ਤਾਂ ਹੁਣ ਦੱਸੇ ਨਹੀਂ ਜਾਣਾ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਇਸ ਸਮੇਂ ਮਾਝਾ ਏਰੀਆ ਬਹੁਤ ਜ਼ਿਆਦਾ ਹੜ੍ਹਾਂ ਦੀ ਮਾਰ ਥੱਲੇ ਹੈ ਤੇ ਪੂਰੇ ਪੰਜਾਬ ਤੋਂ ਪੰਜਾਬੀ ਆਪਣੇ ਭੈਣ ਭਰਾਵਾਂ ਦੇ ਬਚਾਅ ਦੇ ਲਈ ਉਹਨਾਂ ਦੇ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਨੇ ਤੇ ਹੋਰ ਮਦਦ ਵੀ ਕਰ ਰਹੇ ਨੇ। ਤੇ ਉੱਥੇ ਹੀ ਇਹ ਸੋਚਣ ਦੀ ਗੱਲ ਹੈ ਕਿ ਪੰਜਾਬ ਹਮੇਸ਼ਾ ਲੋਕਾਂ ਦੀ ਮਦਦ ਕਰਦਾ ਹੈ। ਕਿਸੇ ਵੀ ਸਟੇਟ ਦੇ ਵਿੱਚ ਕੋਈ ਆਫਤ ਆਉਂਦੀ ਹੈ ਤਾਂ ਉਹ ਪੰਜਾਬੀ ਹੁੰਦੇ ਨੇ ਜਿਹੜੇ ਸਭ ਤੋਂ ਪਹਿਲਾਂ ਮੂਹਰੇ ਹੋ ਕੇ ਪਹੁੰਚਦੇ ਨੇ। ਪਰ ਸਾਡੇ ਲਈ ਮਦਦ ਕਰਨੀ ਤਾਂ ਇੱਕ ਪਾਸੇ, ਕਿਸੇ ਨੇ ਹਾਅ ਦਾ ਨਾਅਰਾ ਤੱਕ ਵੀ ਨਹੀਂ ਮਾਰਿਆ। ਉੱਥੇ ਹੀ ਲੱਖਾ ਸਿਧਾਣਾ ਵੀ ਪਹੁੰਚੇ, ਜਿੱਥੇ ਕਿ ਉਹਨਾਂ ਨੇ ਹਾਲਾਤ ਦਿਖਾਏ ਜੋ ਕਿ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਬੇਹੱਦ ਚਿੰਤਾਜਨਕ ਬਣੇ ਹੋਏ ਨੇ। ਲੋਕਾਂ ਦੀਆਂ ਚਾਵਾਂ ਦੇ ਨਾਲ ਅਤੇ ਜ਼ਿੰਦਗੀ ਭਰ ਦੀ ਪੂੰਜੀ ਲਗਾ ਕੇ ਬਣਾਈਆਂ ਲੱਖਾਂ ਕਰੋੜਾਂ ਦੀਆਂ ਕੋਠੀਆਂ ਕਿਸ ਤਰ੍ਹਾਂ ਢਹਿ ਢੇਰੀ ਹੋ ਗਈਆਂ ਨੇ ਹੜ੍ਹਾਂ ਦੇ ਕਰਕੇ, ਇਹ ਹਾਲਤ ਬਿਆਨ ਕਰਦੀਆਂ ਨੇ ਕਿ ਅਗਲੇ 10-15 ਸਾਲ ਤੱਕ ਇਹਨਾਂ ਪਰਿਵਾਰਾਂ ਦਾ ਦੁਬਾਰੇ ਪੈਰਾਂ ਸਿਰ ਹੋਣਾ ਮੁਸ਼ਕਲ ਜਾਪਦਾ ਹੈ। ਪਰ ਉੱਥੇ ਹੀ ਇਹ ਵੀ ਸੱਚ ਹੈ ਕਿ ਪੰਜਾਬ ਦੇ ਵਿੱਚ ਹਰ ਕੋਈ ਆਪਣੇ ਭੈਣ ਭਰਾਵਾਂ ਦੇ ਲਈ ਖੜ੍ਹਦਾ ਅਤੇ ਖੜ੍ਹੇਗਾ ਵੀ, ਕਿਉਂਕਿ NRI ਵੀਰਾਂ ਨੇ ਵੀ ਸੁਨੇਹਾ ਭੇਜਿਆ ਕਿ ਘਬਰਾਈ ਨਾ ਪੰਜਾਬ ਸਿਆਂ, ਤੇਰੇ ਵਿਦੇਸ਼ਾਂ 'ਚ ਵਸਦੇ ਪੁੱਤ ਹਲੇ ਹੈਗੇ ਨੇ ਤੇਰੇ ਨਾਲ ਖੜ੍ਹਨ ਦੇ ਲਈ। ਸੋ ਆਓ ਦੇਖੋ ਇਹ ਵੀਡੀਓ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਆ ਹਾਲਾਤ ਨੇ ਪੰਜਾਬ ਦੇ ਜਿਹੜੇ ਅੱਜ ਤੁਹਾਨੂੰ ਦਿਖਾ ਰਹੇ ਆ। ਇਹ ਵਿਚਾਰੇ ਲੋਕ, ਅਸੀਂ ਖੜੇ ਆ ਰਾਵੀ ਦੇ ਕੰਢੇ, ਇੱਧਰ ਸਾਡੇ ਰਾਵੀ ਆ ਜਿੱਥੋਂ ਟੁੱਟੀ ਆ, ਧੁੱਸੀ ਬੰਨ ਟੁੱਟਿਆ ਤੇ ਅਸੀਂ ਪਿੰਡ ਖੜੇ ਆ, ਇੱਕ ਪਿੰਡ ਕਿਹੜਾ? ਘੋਨੇਵਾਲ ਪਿੰਡ ਆ, ਰਮਦਾਸ ਹਲਕਾ, ਗੁਰਦਾਸਪੁਰ ਜ਼ਿਲ੍ਹਾ। ਤੇ ਮੇਰੇ ਪਿੱਛੇ ਆਹ ਦੇਖੋ ਵਿਚਾਰਾ ਆ ਨੌਜਵਾਨ ਮੇਰੇ ਨਾਲ ਖੜਾ, ਡੇਢ ਕਰੋੜ ਰੁਪਈਆ ਲਾਇਆ, ਡੇਢ ਕਰੋੜ ਰੁਪਈਆ ਇਸ ਨੌਜਵਾਨ ਨੇ ਆ ਬੜੇ ਸ਼ੌਂਕ ਦੇ ਨਾਲ ਜਿਹੜਾ ਇਹ ਘਰ ਪਾਇਆ, ਇਹਨੇ ਕੋਠੀ ਪਾਈ ਆ ਤੇ ਜਿਹੜੀ ਆ ਧੁੱਸੀ ਬੰਨ ਟੁੱਟਣ ਕਰਕੇ ਵਹਿ ਗਈ ਆ, ਰੁੜ ਗਈ ਆ। ਤੇ ਇਸ ਇਲਾਕੇ 'ਚ ਅਸੀਂ ਦੇਖਦੇ ਆ ਮੇਰੇ ਇੱਧਰਲੇ ਪਾਸੇ 15 ਫੁੱਟ ਪਾਣੀ ਵਹਿੰਦਾ।
ਇੱਥੇ ਆਹ ਹਾਲਾਤ ਨੇ ਤੇ ਇਹ ਪਾਣੀ ਸ਼ਾਇਦ ਮੈਨੂੰ ਲੱਗਦਾ 15 ਜਾਂ 20 ਦਿਨਾਂ ਹੀ ਵਹੀ ਜਾਣਾ, ਤੁਰਿਆ ਜਾਣਾ। 15-20 ਦਿਨ ਤਾਂ ਇਹ ਪਾਣੀ ਨਹੀਂ ਰੁਕਣਾ। ਤੇ ਉਦੋਂ ਬਾਅਦ ਦੇ ਹਾਲਾਤ ਆਪਾਂ ਦੇਖ ਲਓ ਵੀ ਜਦੋਂ ਇਹ ਸਾਰੀਆਂ ਇੱਥੇ ਆ ਦੇਖ ਲਓ ਚਰੀਆਂ ਚੁਰੀਆਂ, ਕਮਾਦ ਕਮੂਦ ਸਭ ਡੁੱਬ ਗਏ ਆ, ਘਰ ਡੁੱਬ ਗਏ ਆ। ਅਸੀਂ ਸਾਰੇ ਇਹਨਾਂ ਪਿੰਡਾਂ ਜਾ ਕੇ ਆਏ ਆ। ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਗਏ, ਕੀ ਕੀ ਨਾਂ ਸੀ?
ਸਿੰਘਪੁਰਾ, ਸ਼ਾਮਪੁਰਾ, ਧਰਮਾਬਾਦ,
ਸਿੰਘਪੁਰਾ, ਸ਼ਾਮਪੁਰਾ, ਮਾਛੀ ਵਾਲਾ, ਮਾਛੀ ਵਾਲਾ, ਜੱਟਾ ਬਸੀਆਂ, ਇਹਨਾਂ ਪਿੰਡਾਂ 'ਚ ਅਸੀਂ ਗਏ ਆ, ਸਾਰੇ ਪਿੰਡ ਹੀ ਤਬਾਹ ਹੋ ਚੁੱਕੇ ਨੇ ਬਈ।
ਮਾਛੀ ਵਾਲਾ, ਜੱਟਾ ਬਸੀਆ, ਹਾਂਜੀ, ਸਿਧਾਟਾ,
ਐਡਾ ਕੁ ਮਾੜਾ ਹਾਲ ਆ ਇੱਥੇ।
ਅਜਨਾਲੇ ਤੱਕ।
ਅਜਨਾਲੇ ਤੱਕ ਇਹ ਸਾਰਾ ਇਹ ਮੰਡ ਦਾ ਏਰੀਆ ਬਾਈ ਦਾ, ਇਹ ਸਾਰਾ ਮੰਡ ਦਾ ਇਲਾਕਾ ਰੁੜ ਚੁੱਕਿਆ ਹੈ।
ਹਾਂਜੀ।
ਇਹ ਬੰਦੇ ਬਾਈ ਐਂ ਲਾ ਲਓ ਵੀ 10-15 ਸਾਲ ਤਾਂ ਨਹੀਂ ਆਉਣੇ। ਜਿਹੜੇ ਬੰਦੇ ਨੇ ਯਾਰ ਮਿਹਨਤ ਮੁਸ਼ੱਕਤ ਕਰਕੇ, ਤੇਰਾ ਭਰਾ ਇਟਲੀ ਹੈ
ਇਟਲੀ ਭਾਈ 8-9 ਸਾਲਾਂ ਬਾਅਦ ਆਇਆ ਭਾਈ।
ਹੁਣ ਆਇਆ ਵਾ।
ਕੱਲ ਆਇਆ, ਕੱਲ ਆਇਆ।
ਉਹ ਵੀ ਵੀਡੀਓ ਪਾ ਪਾ ਇਹਨਾਂ ਨੇ ਸਹੀ ਗੱਲ ਹੈ, ਮੰਗਵਾ ਲਿਆ ਲੋਕਾਂ ਨੇ, ਐਵੇਂ ਸ਼ੋਸ਼ੇਬਾਜ਼ੀਆਂ ਬਣਾ ਬਣਾ ਭਾਜੀ।
ਹਾਂ,
ਕੋਈ ਨਹੀਂ ਆਇਆ ਇੱਥੇ, ਕੋਈ ਪ੍ਰਸ਼ਾਸਨ ਨਹੀਂ ਆਇਆ ਇੱਥੇ, ਕਿਸੇ ਨੇ ਮਦਦ ਨਹੀਂ ਕੀਤੀ ਸਾਡੀ।
ਜੋ ਪਾਣੀ ਦਾ ਵਹਾਅ ਇੰਨਾ ਤੇਜ਼ ਆ, ਸਾਡੇ ਪੈਰ ਚੱਕਦਾ ਪਾਣੀ, ਖੜ ਨਹੀਂ ਹੁੰਦਾ ਪਾਣੀ, ਥੱਲੋਂ ਐ ਮਾਰਦਾ ਧੱਕਾ।
ਖੜਾ ਨਹੀਂ
ਨਹੀਂ, ਸਪੀਡ ਹੈਗਾ ਜੀ।
ਤਾਂ ਜਾਣੇ ਮੈਂ ਗੱਲ ਤੁਹਾਡੇ ਨਾਲ ਇਹ ਕਰਨੀ ਆ ਯਾਰ, ਅੱਜ ਪੰਜਾਬ ਦੇ ਲੋਕਾਂ ਨਾਲ ਵੀ, ਪੰਜਾਬ ਦੇ ਸਿਆਸਤਦਾਨਾਂ ਨਾਲ ਵੀ, ਪੰਜਾਬ ਦੇ ਬੁੱਧੀਜੀਵੀਆਂ ਨਾਲ, ਪੰਜਾਬ ਦੇ ਦਰਦ ਰੱਖਣ ਵਾਲੇ ਲੋਕਾਂ ਨਾਲ ਮੈਂ ਅੱਜ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜੇ ਹਾਲਾਤ ਬਣਦੇ ਨੇ ਪੰਜਾਬ ਦੇ ਵਿੱਚ, ਪਹਿਲਾਂ 88 ਦੇ ਵਿੱਚ ਇਸ ਇਲਾਕੇ ਤੋਂ ਪਤਾ ਲੱਗਾ ਵੀ 88 'ਚ ਇੰਨਾ ਹੜ੍ਹ ਆਇਆ ਸੀ।
ਇੰਨਾ ਵੀ ਨਹੀਂ ਆਇਆ
ਉਦੋਂ ਵੀ ਦੱਸਦੇ ਆ ਵੀ 8-8 ਫੁੱਟ ਛੱਲਾਂ ਜਿਹੜੀਆਂ, ਇੱਥੇ ਤਾਂ 15 12-12 ਫੁੱਟ ਛੱਲ ਆਈ ਹੈ, 10-10 ਫੁੱਟ। ਟਰੈਕਟਰ ਜਿਹੜੇ ਟਰੈਕਟਰ ਸੀਗੇ ਦੋ ਤੇ ਗੱਡੀ ਸੀਗੀ ਬਲੈਰੋ, ਥੱਲੇ ਧੱਸ ਗਈ, ਥੱਲੋਂ ਪਾਣੀ ਨੇ ਕੱਢਤੀ ਸਾਰੀ ਮਿੱਟੀ ਤੇ ਥੱਲੇ ਧੱਸ ਗਈ, 10-10 ਫੁੱਟ ਥੱਲੇ ਵੱਜਿਆ।
ਹਾਂਜੀ, ਬਲੈਰੋ ਗੱਡੀ ਵੀ।
ਇਹ 88 ਤੋਂ ਬਾਅਦ ਇੰਨੇ ਹਾਲਾਤ ਜਿਹੜੇ ਉਹ ਮਾੜੇ ਤੇ ਚਿੰਤਾਜਨਕ ਬਣੇ ਆ ਇਸ ਇਲਾਕੇ ਦੇ। ਬਾਈ 10-15 ਸਾਲ ਬੰਦੇ ਪੈਰਾਂ ਤੇ ਨਹੀਂ ਖੜੇ ਹੋਣੇ, ਐਡਾ ਨੁਕਸਾਨ ਹੋ ਚੁੱਕਿਆ। ਇੱਕ ਤਾਂ ਮੈਂ ਪਹਿਲੀ ਗੱਲ ਕਰਨੀ ਚਾਹੁੰਦਾ ਕਿ ਪੰਜਾਬ ਦੇ ਲੋਕੋ, ਜਿੱਥੇ ਤੁਸੀਂ ਬੜੇ, ਇਹੀ ਸਾਡੇ 'ਚ ਖਾਸੀਅਤ ਆ, ਇਹੀ ਤਸੀਰ ਆ ਪੰਜਾਬ ਦੀ, ਤਾਂ ਜਦੋਂ ਕਦੇ ਵਿਪਤਾ ਪੈਂਦੀ ਹੈ ਕਿਸੇ ਵੀ ਪਾਸੇ, ਕਿਸੇ ਇਲਾਕੇ ਤੇ, ਲੋਕਾਂ 'ਚ, ਪਿੰਡਾਂ ਦੇ ਵਿੱਚ, ਤਾਂ ਸਾਰਾ ਪੰਜਾਬ ਉੱਠ ਖੜਾ ਹੁੰਦਾ। ਇਕੱਲਾ ਇਹ ਪੰਜਾਬ ਹੀ ਨਹੀਂ, ਜਿੱਥੇ ਵੀ ਪੰਜਾਬੀ ਬੈਠਾ ਉੱਥੇ ਉਹਦੇ ਅੰਦਰ ਦਰਦ ਤੜਫ ਨਾਲ ਉਹ ਬੰਦਾ ਉੱਠਦਾ ਤੇ ਉਹ ਬੰਦਾ ਆਪਣੇ ਲੋਕਾਂ ਦੀ ਮਦਦ ਕਰਦਾ। ਇੱਥੇ ਤੁਸੀਂ ਹੁਣ ਰਾਸ਼ਨ ਲੈ ਕੇ ਆ ਰਹੇ ਹੋ, ਖਾਸ ਤੌਰ ਤੇ ਜਿੰਨਾ ਪਿੰਡਾਂ ਦੀ ਮੈਂ ਬਾਈ ਗੱਲ ਕੀਤੀ ਆ ਨਾ, ਇੱਥੇ ਪਸ਼ੂ ਭੁੱਖੇ ਖੜੇ ਆ ਬਾਈ। ਇੱਥੇ ਲੋੜ ਆ ਇਸ ਵੇਲੇ ਇਸ ਇਲਾਕੇ ਦੇ ਵਿੱਚ ਲੋੜ ਆ ਤੂੜੀ ਦੀ, ਹਰੇ ਚਾਰੇ ਦੀ, ਜੋ ਵੀ ਲਿਆ ਸਕਦਾ ਪਸ਼ੂਆਂ ਲਈ।
ਸੁੱਕੇ ਚਾਰੇ ਦੀ, ਹਾਂਜੀ। ਹਾਂਜੀ ਹਾਂਜੀ।
ਬਾਕੀ ਰਾਸ਼ਨ ਇੱਥੇ ਜਿਵੇਂ ਪਾਣੀ ਵਗੈਰਾ ਤੇ ਹੋਰ ਰਾਸ਼ਨ ਤਾਂ ਬਹੁਤ ਆ ਗਿਆ। ਇੱਥੇ ਹਾਲਾਤ ਪਸ਼ੂਆਂ ਦੇ ਮਾੜੇ ਆ। ਜਿਹੜੇ ਮੈਂ ਰਮਦਾਸ ਹਲਕੇ ਦੀ ਗੱਲ ਕਰਦਾ, ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ, ਇਹਨਾਂ ਪਿੰਡਾਂ ਜਾਓ ਬਾਈ। ਆਮ ਤੌਰ ਤੇ ਕੀ ਹੁੰਦਾ, ਬੰਦੇ ਵੱਡੀਆਂ ਸੜਕਾਂ ਤੇ ਆਉਂਦੇ ਆ, ਉੱਥੋਂ ਹੀ ਰਾਸ਼ਨ ਉੱਥੇ ਹੀ ਵਰਤਾ ਕੇ ਤੇ ਵਾਪਸ ਮੁੜ ਜਾਂਦੇ ਆ। ਜੋ ਪਹਿਲਾਂ ਹੀ ਜਿਹੜਾ ਲੋੜਵੰਦ ਆ ਵਿਚਾਰਾ ਉਹਦੇ ਕੋਲ ਪਹੁੰਚਦਾ ਨਹੀਂ, ਜਾਂ ਜਿਹੜਾ ਬੰਦਾ ਲੋੜਵੰਦ ਆ ਕਈ ਵਾਰੀ ਸ਼ਰਮ ਮੰਨ ਜਾਂਦਾ ਵੀ ਯਾਰ ਮੈਂ ਕਿਵੇਂ ਹੱਥ ਅੱਡੂੰਗਾ। ਤੇ ਜਿਹੜੇ ਇੱਥੇ ਤੁਹਾਨੂੰ ਪਤਾ ਵੀ ਊਂ ਹੀ ਲਟੇਰੇ ਖੜੇ ਆ ਵੀ ਵਧੀਆ ਲਾਹਾ ਲੈ ਲਓ, ਕਿਉਂਕਿ ਇਹ ਜਿਹੜਾ ਹੜ੍ਹ ਹੈ, ਇਹ ਹੜ੍ਹ ਕਈਆਂ ਨੂੰ ਐ ਵੀ ਰਾਸ ਆ ਜਾਂਦਾ ਹੈ, ਮਾਰ ਬਹੁਤ ਨੂੰ ਜਾਂਦਾ, ਬਰਬਾਦੀ ਬਹੁਤ ਦੀ ਕਰ ਜਾਂਦਾ। ਪਰ ਇਹ ਜਿਵੇਂ ਸਿਆਸਤਦਾਨਾਂ ਨੂੰ ਆਪਣੀਆਂ ਰੋਟੀਆਂ ਸੇਕਣ ਦੇ ਕੰਮ ਆਉਣਾ, ਉਹਨਾਂ ਨੇ ਕਹਿਣਾ ਉਹਦਾ ਕਰਤਾ ਜੀ, ਉਹਨਾਂ ਨੇ ਕਹਿਣਾ ਉਹਦਾ ਕਰਤਾ। ਮੈਂ ਇਹ ਵੀ ਗੱਲ ਕਰੂੰਗਾ ਕਿ ਕਰਨਾ ਕੀ ਚਾਹੀਦਾ ਜਾਂ ਅੱਜ ਇਹਨਾਂ ਸਮਿਆਂ ਦੇ ਵਿੱਚ ਹਾਲਾਤ ਕੀ ਨੇ ਤੇ ਮੰਗ ਕਿਹੜੀ ਚਾਹੀਦੀ ਆ, ਹੱਕ ਦੀ ਗੱਲ ਕਿਹੜੀ ਚਾਹੀਦੀ, ਉਹ ਵੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰੂੰਗਾ। ਪਰ ਉਸ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵੀ ਇੱਥੇ ਬਹੁਤੇ ਹੁਣ ਜਿਹੜੇ ਚੈਨਲ ਆ ਉਹਨਾਂ ਨੂੰ TRP ਦਾ ਮਸਲਾ, ਵਿਚਾਰੇ ਉਹ ਵੀ ਆ ਜਾਣਗੇ। ਚਲੋ ਚੰਗੀ ਗੱਲ ਆ, ਹਾਲਾਤ ਦਿਖਾਉਣੇ ਚੰਗੀ ਗੱਲ ਆ, ਪਰ ਮੈਂ ਚੈਨਲਾਂ ਨੂੰ ਇਹ ਕਹਿਣਾ ਚਾਹੁੰਦਾ ਬਾਈ, ਜਦੋਂ ਤੁਹਾਡੀ ਲੋੜ ਪੈਣੀ ਆ ਅੱਜ ਤੋਂ ਮਹੀਨੇ ਬਾਅਦ, ਜਦੋਂ ਇੱਥੇ ਬਿਲਕੁਲ ਇੱਥੇ ਜਿਹੜੇ ਖੜੇ ਆ ਨਾ, ਅਸੀਂ ਬਰੇਤੀ ਤੇ ਖੜੇ ਆ ਬਾਈ, ਇੱਥੇ 8-8 10-10 ਫੁੱਟ 5-5 ਫੁੱਟ ਬਰੇਤੀ ਚੜ੍ਹ ਚੁੱਕੀ ਹੈ, ਜਿਹੜੀ ਉਹਨਾਂ ਦਾ 20 ਸਾਲ ਨਹੀਂ ਚੱਕੀ ਜਾਣੀ। ਕਿਉਂਕਿ ਅਸੀਂ ਰੋੜਕੀ ਪਿੰਡ ਚੱਕ ਕੇ ਆਏ ਸੀਗੇ 23 ਦੇ ਵਿੱਚ ਸਰਦੂਲਗੜ੍ਹ ਦੇ ਕੋਲੇ 8-8 10-10 ਫੁੱਟ ਬਰੇਤੀ ਚੜ੍ਹੀ ਜਿਹੜਾ ਘੱਗਰ ਟੁੱਟਿਆ ਸੀਗਾ। ਉੱਥੇ ਘੱਟੋ ਘੱਟ 200-250 ਟਰੈਕਟਰ ਰੋਜ਼ ਚੱਲਦਾ ਸੀ, 23 ਦਿਨ ਲੱਗੇ ਉਹਨੂੰ, 23 ਦਿਨ ਕਈ ਲੱਖਾਂ ਦਾ ਤੇਲ ਮੱਚਿਆ, ਸੈਂਕੜੇ ਢੋਲ ਮੱਚ ਗਏ, ਹਜ਼ਾਰਾਂ ਟਰੈਕਟਰ ਤੇ ਚੱਲਿਆ, ਤਾਂ 23 ਦਿਨਾਂ ਜਾ ਕੇ ਬਰੇਤੀ ਚੱਕੀ ਗਈ ਸੀ। ਤੇ ਇਹਦਾ ਵਿਚਾਰੇ ਜੇ ਨਾ ਲੋਕਾਂ ਨੇ ਮਦਦ ਕੀਤੀ ਤਾਂ ਇਹ ਤਾਂ ਬੰਦਿਆਂ ਦੇ ਮੁੜ ਕੇ ਇਹਨਾਂ ਫਸਲਾਂ ਹੋਣਗੀਆਂ ਨਹੀਂ, ਫਸਲ ਨਾਲ ਹੀ ਬਹਾਲ ਹੋਣਾ। ਤੇ ਇਹਨਾਂ ਬਾਣਾਂ ਦੇ ਵਿੱਚ, ਜ਼ਮੀਨਾਂ ਦੇ ਵਿੱਚ ਬਰੇਤੀ ਇੰਨੀ ਨਹੀਂ ਚੜ੍ਹ ਗਈ, 5-5 7-10 ਫੁੱਟ ਚੱਕੀ ਨਹੀਂ ਜਾਣੀ ਬਾਈ। ਉਦੋਂ ਮਦਦ ਕਰਿਓ ਜਿੰਨੇ ਮੈਂ ਸਾਡੀਆਂ ਕੋਈ NRI ਭਰਾ ਨੇ, ਸਾਡੀਆਂ ਕੋਈ ਸੰਸਥਾਵਾਂ ਨੇ, ਸਾਡੇ ਕੋਈ ਜਿਹੜੇ ਵੀ ਸਮਾਜ ਸੇਵੀ ਲੋਕ ਨੇ, ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਉਦੋਂ ਸਾਨੂੰ ਲੋੜ ਹੈ, ਖਾਸ ਤੌਰ ਤੇ ਜਿੱਥੇ ਵੀ ਰਾਵੀ ਟੁੱਟਿਆ ਜਾਂ ਬਿਆਸ ਟੁੱਟਿਆ ਜਾਂ ਸਤਲੁਜ ਟੁੱਟਿਆ, ਉਹਨਾਂ ਇਲਾਕਿਆਂ ਜਾ ਕੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਸਾਨੂੰ ਨਿਸ਼ਾਨਦੇਹੀ ਕਰਨ ਦੀ ਲੋੜ ਆ। ਅਗਲੀ ਗੱਲ ਆ ਜਾਂਦੀ ਹੈ ਕਿ ਆਮ ਤੌਰ ਤੇ ਮੈਂ ਇੱਥੇ ਪਿਛਲੇ ਇੱਕ ਪਿੰਡ ਗਿਆ ਤੇ ਉੱਥੇ SDM ਤੇ ਤਹਿਸੀਲਦਾਰ ਬੈਠੇ ਆ, ਉਹ ਲਿਖ ਰਹੇ ਆ ਵੀ ਯਾਰ ਕਿਸੇ ਦਾ ਕੀ ਨੁਕਸਾਨ ਆ। ਹੁਣ ਹੀ ਉਹ ਡਰਾਮਾ ਪਤਾ ਨਹੀਂ ਖਾਨਾ ਪੂਰਤੀ, ਹਾਲਾਂਕਿ ਨੁਕਸਾਨ ਤਾਂ ਹੁਣ ਦੱਸਿਆ ਨਹੀਂ ਜਾਣਾ, ਹੁਣ ਕੀ ਨੁਕਸਾਨ ਦੱਸਣਗੇ ਇਹਨਾਂ ਨੂੰ ਤਾਂ ਐਂ ਨਹੀਂ ਪਤਾ ਲੱਗਣਾ ਵੀ ਇਹ ਸਾਡੀ ਵੱਟ ਕਿੱਥੇ ਹੈ, ਸਾਡਾ ਕਿਹੜਾ ਖੇਤ ਹੈ, ਉਹੀ ਨਿਸ਼ਾਨਦੇਹੀ ਕਰਨ ਦੇ ਟਾਈਮ ਲੱਗ ਜੂ।
ਡਰਾਮਾ ਡਰਾਮਾ ਭਾਜੀ ਡਰਾਮਾ।
ਉੱਥੇ ਮੈਨੂੰ ਇੱਕ ਦੱਸਿਆ ਬਾਈ ਨੇ, ਕਹਿੰਦਾ ਬਾਈ ਇੱਥੇ ਇੱਕ ਬੰਦਾ ਆਇਆ ਮੇਰੇ ਪਿੰਡ ਦਾ ਹੀ ਹੈ, ਕਹਿੰਦਾ ਬਾਈ ਮੇਰੇ 25 ਡੰਗਰ ਰੁੜ ਗਏ, ਕਹਿੰਦਾ ਆਇਆ ਉਹਦੇ ਕੋਲ ਇੱਕ ਗਾਈ ਸੀ। ਇਹ ਵੀ ਜਿਹੜਾ ਲੋੜਵੰਦ ਪੀੜਤ ਬੰਦਾ, ਹੜ੍ਹ ਪੀੜਤ ਕਿਹਨੂੰ ਕਹਿੰਦਾ? ਹੜ੍ਹ ਨਾਲ ਪੀੜਤ ਹੈ, ਇਹ ਲੋਕ ਪੀੜਤ ਨੇ। ਉਹਨਾਂ ਨੇ ਨਿਸ਼ਾਨਦੇਹੀ ਕਰਕੇ ਪਿੰਡੋਂ ਪਿੰਡੀ ਜਾ ਕੇ ਆਪ ਪਹੁੰਚ ਕਰਕੇ ਲਟੇਰਿਆਂ ਦੇ ਹੱਥ ਨਾ ਦੇ ਆਓ। ਉਹ ਵੀ ਬੈਠਿਆ ਦਾਲ ਲਾਉਣ ਨੂੰ ਵੀ ਹੁਣ ਆਊਗਾ ਰਾਸ਼ਨ ਆਊਗਾ, ਪਤਾ ਨਹੀਂ ਕਿੰਨਾ ਕੁ ਆਟਾ, ਦਾਲਾਂ, ਪਾਣੀ, ਪਤਾ ਨਹੀਂ ਕਿੰਨਾ ਜਮ੍ਹਾਂ ਕਰਕੇ ਵੇਚਣਾ ਸ਼ੁਰੂ ਕਰ ਦੇਣਗੇ। ਸੋ ਮੈਂ ਇੱਕ ਬੇਨਤੀ ਇਹੀ ਕਰਦਾ ਵੀ ਇਸ ਇਲਾਕੇ ਦੇ ਵਿੱਚ ਆਓ ਬਾਈ, ਪਿੰਡਾਂ 'ਚ ਨਿਕਲੋ, ਪਿੰਡਾਂ 'ਚ ਜਾ ਕੇ ਪਤਾ ਲੱਗਦਾ ਹਾਲਾਤ ਕੀ ਆ। ਅਗਲੀ ਗੱਲ ਮੈਂ ਕਰਨੀ ਚਾਹੁੰਦਾ, ਜਿਹੜੀ ਗੱਲ ਮੈਂ ਅਗਲੀ ਕਰਨੀ ਚਾਹੁੰਦਾ ਵੀ ਇੱਧਰ ਪੰਜਾਬ ਦੇ ਹਾਲਾਤ ਦੇਖ ਲਓ ਆਪਾਂ, ਆਹ ਦੇਖੋ ਸਾਡੇ ਆਹ ਪਾਣੀ ਵੱਧਦਾ ਤੁਰਿਆ ਜਾਂਦਾ ਪੱਧਰ, ਆ ਦਿਨੋਂ ਦਿਨ ਹੌਲੀ ਹੌਲੀ ਵੱਧਦਾ ਤੁਰਿਆ ਜਾਂਦਾ ਪਾਣੀ ਦਾ ਪੱਧਰ। ਹਾਂ, ਤੇ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਣੀ ਚਾਹੁੰਦਾ, ਅੱਜ ਹੈਗੀ 30 ਤਰੀਕ, 30 ਅਗਸਤ, ਕੱਲ ਨੂੰ ਹੈ 31 ਅਗਸਤ।
ਖਲੋਤਾ ਨਹੀਂ ਜਾਣ ਡਿਆ।
31 ਅਗਸਤ ਨੂੰ ਨੰਗਲ ਜਿਹੜਾ ਭਾਖੜਾ ਡੈਮ ਹੈ, ਉਹਦਾ ਜਿਹੜਾ ਕੰਟਰੋਲ ਆ, ਉਹਦੀ ਸੁਰੱਖਿਆ ਦਾ ਜਿਹੜਾ ਪ੍ਰਬੰਧ ਆ, ਉਹ CISF ਦੇ ਹਵਾਲੇ ਹੋ ਜਾਣਾ। ਜਿਹੜੀ ਮੈਂ ਗੱਲ ਕਰਨੀ ਚਾਹੁੰਦਾ ਵੀ ਅੱਜ ਇਹਦੀ ਕਿਉਂ ਲੋੜ ਹੈ? ਨਹੀਂ ਬਾਈ, ਜਿੰਨਾ ਚਿਰ ਮਰਜ਼ੀ ਆਪਾਂ ਰੌਲਾ ਪਾਈ ਜਾਗੇ, ਪਿੱਟੀ ਜਾਗੇ, ਜਿੰਨਾ ਮਰਜ਼ੀ ਰਾਸ਼ਨ ਢੋਈ ਜਾਗੇ, ਇਹ ਪੰਜਾਬ ਨੂੰ ਹੜ੍ਹਾਂ ਦੇ ਨਾਲ ਐਂ ਮਾਰਿਆ ਜਾਣਾ। ਸਾਡਾ ਕੋਈ ਸਿਆਸਤਦਾਨ, ਸਾਡੇ ਕੋਈ ਬੁੱਧੀਜੀਵੀ ਇੱਕ ਦੋ ਬੋਲਦੇ ਆ, ਬਾਕੀ ਸਾਰੇ ਹੀ ਚੁੱਪ ਨੇ। ਸਾਡੇ ਕੋਈ ਹੋਰ ਪੰਜਾਬ ਦਰਦੀ ਲੋਕਾਂ ਨੂੰ ਜੇ ਕੋਈ ਗੱਲ ਚੱਕਣੀ ਚਾਹੀਦੀ ਹੈ, ਚਾਹੇ ਵਿਰੋਧੀ ਧਿਰ ਹੈ ਚਾਹੇ ਸਰਕਾਰ ਆ, ਕਿ ਅਸਲ ਦੇ ਵਿੱਚ ਜਿਹੜਾ ਮੁੱਦਾ ਬਣਦਾ, ਜਿਹੜਾ ਸਾਡੇ ਡੈਮਾਂ ਦਾ ਕੰਟਰੋਲ ਹੈ, ਸਾਡੇ ਹੈੱਡਵਰਕਸ ਦਾ ਕੰਟਰੋਲ ਹੈ, ਉਹ ਸੈਂਟਰ ਕੋਲੇ ਹੈ। ਡੈਮ ਸੇਫਟੀ ਐਕਟ ਬਣਾ ਦਿੱਤਾ ਗਿਆ ਸੈਂਟਰ ਵੱਲੋਂ, ਸਾਰਾ ਕੰਟਰੋਲ ਪਾਣੀ ਦਾ ਉਹਨਾਂ ਕੋਲੇ ਆ। ਉਹ ਤੈਅ ਕਰਦੇ ਆ ਕਿੰਨਾ ਪਾਣੀ ਕਿਹੜੇ ਸੂਬੇ ਨੂੰ, ਕਿੰਨਾ ਪਾਣੀ ਕਿਹੜੇ ਸੂਬੇ ਨੂੰ। ਜਦੋਂ ਮਾਰਨਾ ਦੇਖੋ, ਜਦ ਕਰੋੜ ਡੇਢ ਕਰੋੜ ਕਿੰਨੇ ਚਾਵਾਂ ਨਾਲ ਬੰਦੇ ਨੇ ਕੋਠੀ ਤੇ ਲਾਇਆ, ਕਿੰਨੇ ਪਿੰਡ ਤਬਾਹ ਹੋ ਗਏ, ਫਸਲਾਂ ਰੁੜ ਗਈਆਂ ਯਾਰ, ਪਸ਼ੂ ਡੰਗਰ ਮਰ ਗਏ, ਕੋਈ ਤਰ ਕੇ ਪਾਕਿਸਤਾਨ ਵੱਲ ਚਲੇ ਗਏ, ਪਾਕਿਸਤਾਨ ਵੀ ਡੁੱਬ ਗਿਆ। ਕਈ 10-12 ਜ਼ਿਲ੍ਹੇ ਲਹਿੰਦੇ ਪੰਜਾਬ ਦੇ ਵੀ ਡੁੱਬ ਚੁੱਕੇ ਆ, ਉਹ ਵੀ ਤਬਾਹ ਹੋ ਚੁੱਕੇ ਆ ਲੋਕ। ਪਰ ਇੱਥੇ ਫਿਰ ਵੀ ਸਿਆਸਤਾਂ ਹੋਣੀਆਂ ਨੇ। ਪਰ ਮੈਂ ਕਹਿੰਦਾ ਸਿਆਸਤ ਗੰਦੀ ਹੋ ਰਹੀ ਹੈ ਪੰਜਾਬ ਨਾਲ। ਮੈਂ ਕਹਿੰਦਾ ਇਹ ਹੜ੍ਹ ਕੁਦਰਤੀ ਹੜ੍ਹ ਨਹੀਂ ਹੈਗੇ, ਇਹ ਮੈਨ ਮੇਡ ਹੜ੍ਹ ਨੇ, ਇਹ ਸਾਜ਼ਿਸ਼ਾਂ ਦੇ ਹੜ੍ਹ ਨੇ ਪੰਜਾਬ ਨੂੰ ਮਾਰਨ ਲਈ। ਇਹੀ ਤਾਂ ਰੌਲਾ ਸੀ, ਸਾਨੂੰ ਸਮਝ ਨਹੀਂ ਪੈ ਰਹੀ। ਜਦੋਂ ਕੰਟਰੋਲ ਸੈਂਟਰ ਕੋਲ ਚਲਿਆ ਗਿਆ ਸਾਡਾ ਪੰਜਾਬ ਦਾ ਮੁੱਖ ਮੰਤਰੀ, ਉਹ ਫਿਰਦਾ ਤਾਮਿਲਨਾਡੂ ਦੇ ਵਿੱਚ ਡੋਸੇ ਖਾਂਦਾ। ਘੱਟੋ ਘੱਟ ਜਦੋਂ ਗਿਆ ਉੱਥੋਂ ਦਾ ਮੁੱਖ ਮੰਤਰੀ ਸਟਾਲਿਨ, ਉਹਦੇ ਨਾਲ ਇਹ ਗੱਲ ਕਰਕੇ ਆ ਕਿ ਡੈਮ ਸੇਫਟੀ ਐਕਟ ਦੇ ਖਿਲਾਫ ਸਾਨੂੰ ਲੜਨਾ ਚਾਹੀਦਾ। ਪਾਣੀ ਤੇ ਸਾਡਾ ਹੱਕ ਹੈ, ਸਾਨੂੰ ਮਾਰਦਾ। ਰਾਈਪਰਨ ਜਿਹੜਾ ਸਿਧਾਂਤ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੀ ਧਰਤੀ ਨੂੰ, ਹਾਂ ਮੈਨੂੰ ਪਤਾ ਤੇਜ਼ ਹੁੰਦਾ, ਜਿਹੜੀ ਧਰਤੀ, ਜਿਹੜੇ ਖਿੱਤੇ ਦਾ ਨੁਕਸਾਨ ਹੁੰਦਾ, ਪਾਣੀ ਦੇ ਹੱਕ ਵੀ ਉਹਦਾ, ਪਰ ਸਾਡਾ ਹੱਕ ਹੀ ਨਹੀਂ। ਪੰਜਾਬ ਦੀ ਮੈਂਬਰਸ਼ਿਪ, ਦਾਅਵੇਦਾਰੀ BBMB ਦੇ ਵਿੱਚੋਂ ਪੰਜਾਬ ਪਾਸੇ ਕਰ ਦਿੱਤਾ ਗਿਆ, ਕੋਈ ਅਧਿਕਾਰੀ ਨਹੀਂ ਪੰਜਾਬ ਦਾ ਰੱਖਿਆ ਗਿਆ। ਡੈਮਾਂ ਦਾ ਕੰਟਰੋਲ ਸੈਂਟਰ ਨੇ ਆਪਣੇ ਕੋਲੇ ਕਰ ਲਿਆ, CISF ਨੂੰ ਉੱਥੇ ਕੋਲੇ ਲਾ ਲਿਆ। ਰੌਲਾ ਤਾਂ ਬਈ ਇਹ ਬਣਦਾ ਕਿ ਅਸੀਂ ਇਸ ਗੱਲ ਤੇ ਮੁੱਦਾ ਉਠਾਈਏ। ਸਾਡੇ ਬਾਹਲੇ ਵਿਦਵਾਨ ਕਹਿਣਗੇ ਉਹ ਪਹਿਲਾਂ ਲੋਕ ਬਚਾ ਲਗੇ, ਲੋਕ ਨਹੀਂ ਬਚਣੇ ਜਿੰਨਾ ਚਿਰ ਅਸੀਂ ਆਪਣੇ ਹੱਕ ਦੀ ਗੱਲ ਨਹੀਂ ਕਰਦੇ। ਅੱਜ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡਾ ਮੁੱਖ ਮੰਤਰੀ ਕਹਿੰਦਾ ਹਰਿਆਣੇ ਵਾਲਿਓ ਪਾਣੀ ਲੈ ਲਿਓ। ਲੈ ਇਹ ਕਹਿੰਦੇ ਪਹਿਲਾਂ ਸਾਡੀ ਗੱਲ ਨਹੀਂ ਸੁਣੀ, ਸਾਡੀ ਕੋਈ ਸੁਣਵਾਈ ਨਹੀਂ ਆ, ਸਾਡੇ ਨਾਲ ਕੋਈ ਦੁੱਖ ਨਹੀਂ ਜ਼ਾਹਰ ਕੀਤਾ। ਉਹਨਾਂ ਨੇ ਚਿੱਠੀ ਲਿਖਤੀ, ਕਹਿੰਦੇ ਚਿੱਠੀ ਦਾ ਕੀ ਫਾਇਦਾ। ਐ ਡਰਾਮੇ ਨਾ ਕਰੋ। ਕਦੇ ਉੱਥੇ ਜਾ ਕੇ BBMB ਦੇ ਅਧਿਕਾਰੀ ਨੂੰ ਜਿੰਦਾ ਲਾ ਲਿਆ ਜੀ, ਆ ਕਿ ਮੈਂ ਡੈਮਾਂ ਦਾ ਪ੍ਰਬੰਧ ਮੈਂ ਕਰੂੰਗਾ ਜੀ, ਮੈਂ ਰਾਖੀ ਕਰ ਰਿਹਾ। ਕਿੱਥੇ ਆ ਪੰਜਾਬ ਦਾ ਮੁੱਖ ਮੰਤਰੀ ਯਾਰ? ਇੰਨਾ ਮੁੱਦਿਆਂ ਤੇ ਲੜਨ ਦੀ ਲੋੜ ਆ ਜਾਂ ਪੰਜਾਬ ਬਚਾਉਣਾ?
ਨਹੀਂ ਚੱਕੀ ਫਿਰੋ ਲੰਗਰਾਂ ਦੇ ਇੱਥੇ ਲੈ ਕੇ ਲੰਗਰਾਂ ਤੇ ਚੱਕੀ ਫਿਰੋ ਸਿਰਾਂ ਦੇ ਬੋਰੇ ਤੇ ਮਰਦੇ ਫਿਰੋ, ਰੁੜਦੇ ਫਿਰੋ, ਫਿਰ ਆਈਂ ਹੋਣਾ। ਜੇ ਅੱਜ ਨਾ ਅਸੀਂ ਬੋਲੇ ਇਹਨਾਂ ਹਾਲਾਤਾਂ ਦੇ ਵਿੱਚ ਤਾਂ ਹਿਸਾਬ ਲਾ ਲਓ, ਇੱਕ ਪਾਸੇ ਤੁਹਾਨੂੰ ਪੰਜਾਬ ਨੂੰ ਮਾਰ ਰਹੇ ਹੜ੍ਹ, ਆਹ ਹਾਲਾਤ ਦੇਖੋ ਪੰਜਾਬ ਦੇ ਕੀ ਬਣੇ ਹੋਏ ਆ, ਤੇ ਦੂਜੇ ਪਾਸੇ 17 ਪਿੰਡਾਂ ਦੀ ਜ਼ਮੀਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੰਚਾਇਤੀ ਜ਼ਮੀਨ, ਪੰਚਾਇਤ ਵਿਭਾਗ ਨੇ ਸਰਪੰਚਾਂ ਨੂੰ ਇਹ ਹੁਕਮ ਚਾੜਤਾ ਕਿ ਮਤੇ ਪਾ ਕੇ ਦੇ ਦਿਓ, 17 ਪਿੰਡਾਂ ਦੀ ਪੰਚਾਇਤੀ ਜ਼ਮੀਨ ਨਿਲਾਮ ਕਰਨੀ ਹੈ ਖੁੱਲ੍ਹੀ ਬੋਲੀ ਲਾ ਕੇ। ਇੱਧਰ ਪੰਜਾਬ ਮਰੀ ਜਾਂਦਾ, ਲੋਕ ਉਲਝੇ ਹੋਏ ਨੇ, ਸਾਰਾ ਮਾਲਵਾ, ਦੁਆਬਾ, ਮਾਝਾ, ਪੁਆਧ ਸਾਰਾ ਤੁਰਿਆ ਹੋਇਆ ਮਾਝੇ ਵੱਲ ਨੂੰ ਵੀ ਲੋਕਾਂ ਦੀ ਮਦਦ ਕਰ ਗਏ, ਤੇ ਉਧਰ ਅੰਦਰ ਖਾਤੇ ਤੁਹਾਡਾ ਨੁਕਸਾਨ ਕਰ ਰਹੇ ਨੇ। ਇਹ ਪੰਜਾਬ ਦਰਦੀ ਨੇ ਯਾਰ। ਹੈਲੀਕਾਪਟਰ ਦੇਤਾ ਜੀ ਅੱਗੇ, ਹੈਲੀਕਾਪਟਰਾਂ ਦਾ ਕੀ ਹੋਣਾ ਬਾਈ?
ਕੁਛ ਨਹੀਂ ਆਇਆ ਭਾਈ, ਇੱਥੇ ਕੋਈ ਹੈਲੀਕਾਪਟਰ ਨਹੀਂ ਆਇਆ। ਮੈਂ ਤੁਹਾਨੂੰ ਦੱਸਣਾ, ਬਿਹਾਰੀਆਂ ਦੇ ਕੈਰੀਅਰ ਲਏ ਆ ਸਰਦਾਰ ਬੰਦੇ ਨੇ, ਕੁਛ ਨਹੀਂ ਆਇਆ ਭਾਜੀ, ਪੇਟੀਆਂ ਰੁੜ ਗਈਆਂ, ਸਾਰਾ ਕੁਝ ਰੁੜ ਗਿਆ
ਹੈਲੀਕਾਪਟਰ ਨਾਲ ਚੱਲੇ ਜਿਹੜੇ ਬਣੇ ਸੀ। ਸਾਰਾ ਸਮਾਨ ਪਾਣੀ 'ਚ ਸੁੱਟ ਗਏ ਆ।
ਤੁਹਾਨੂੰ ਦਿਖਾਉਣੇ ਆ ਮੈਂ ਅੱਗੇ, ਆਹ ਆਰਮੀ ਕਹਿੰਦੇ ਬਚਾਊਗੀ, ਉਹ ਗੱਡੀਆਂ ਛੱਡ ਕੇ ਉੱਡ ਗਏ, ਉਹ ਖੜਾ ਗਈਆਂ ਗੱਡੀਆਂ, ਤੁਹਾਨੂੰ ਦਿਖਾਉਣੇ ਆ, ਉਹ ਖੜੀਆਂ ਖੜੀਆਂ ਉੱਥੇ ਗੱਡੀਆਂ।
ਮੇਰਾ, ਸਾਰਾ ਕੁਝ ਰੁੜ ਗਿਆ। ਉਹ ਫਰਿੱਜ ਲੱਦੀ ਮੇਰੀ। ਹਾਂਜੀ ਹਾਂਜੀ
ਆਰਮੀ ਜ਼ੀਰੋ ਆ।
ਵੀਰ, ਆਰਮੀ ਜ਼ੀਰੋ ਆ, ਮੇਰੇ ਕੋਈ ਕੰਮ ਨਹੀਂ ਆ। ਮੈਂ ਸਾਰਿਆਂ ਨੂੰ ਕਿਹਾ ਵੀਰ, ਸਾਰਿਆਂ ਨੂੰ।
ਇੱਥੇ ਬਾਈ ਇਹਦਾ ਮੈਂ ਸਲਾਮ ਕਰਦਾ ਯਾਰ ਇਹਨਾਂ ਲੋਕਾਂ ਨੂੰ, ਮੈਂ ਧੰਨ ਮੰਨ ਗਿਆ ਇਹਨਾਂ ਲੋਕਾਂ ਨੂੰ। ਇੰਨਾ ਨਾ ਪਾਣੀ ਚੜਿਆ ਹੋਇਆ ਘਰਾਂ ਦੇ ਆਲੇ ਦੁਆਲੇ 15-15 ਫੁੱਟ, ਲੋਕ ਘਰ ਨਹੀਂ ਛੱਡ ਕੇ ਜਾ ਰਹੇ, ਕਹਿੰਦੇ ਡੰਗਰ ਛੱਡ ਕੇ ਵਗ ਗਏ। ਧੰਨ ਆ ਉਹ ਲੋਕ ਜਿਹੜੇ ਆਪਣੇ ਘਰ ਨਾਲ ਇੰਨਾ ਮੋਹ, ਆਪਣੇ ਡੰਗਰਾਂ ਪਸ਼ੂਆਂ ਨਾਲ ਮੋਹ ਹੈ। ਮੋਹ ਕਿਵੇਂ ਬਾਈ? ਇਹੀ ਰੋਜੀ ਰੋਟੀ ਹੈ, ਇਹੀ ਗਈ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ?
ਬਸ ਬਸ
ਜ਼ਮੀਨਾਂ ਤਾਂ ਗਈਆਂ, ਫਸਲਾਂ ਤਾਂ ਮਰ ਗਈਆਂ, ਜੇ ਪਸ਼ੂ ਵੀ ਗਏ ਤਾਂ ਬੰਦੇ ਦੇ ਪੱਲੇ ਕੀ ਰਹਿ ਗਿਆ?
ਬਸ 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 ਬਸ।
ਸੋ ਮੇਰਾ ਕਹਿਣ ਦਾ ਭਾਵ ਆ ਪੰਜਾਬ ਦੇ ਲੋਕੋ ਕਿ ਮੁੱਦਿਆਂ ਤੇ ਆ ਜਾਓ, ਇਹ ਮੁੱਦਿਆਂ ਤੇ ਆ ਜਾਓ, ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਨਹੀਂ ਇਹ ਹੜ੍ਹ ਜਿਹੜੇ ਹੈਗੇ ਆ, ਇੱਥੇ ਗੱਲ ਕਰਨੀ ਬਣਦੀ ਹੈ ਫੈਡਰਲ ਢਾਂਚੇ ਦੀ, ਰਾਜਾਂ ਦੇ ਅਧਿਕਾਰਾਂ ਦੀ, ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ ਸਾਨੂੰ। ਆਹ ਮੌਕਾ ਹੈ ਹੁਣ ਸੁਣਨਗੇ ਵੀ ਲੋਕ, ਹੁਣੀ ਊਂ ਨਹੀਂ ਸੁਣਦੇ ਲੋਕ। ਉਹ ਤਾਂ ਲੋਕਾਂ ਨੂੰ ਲੈ ਬਿੱਲਾ ਪਾਣੀ ਆਇਆ ਨਿਕਲ ਗਿਆ। ਹੁਣ ਮਾਲਵੇ ਆਪਣੇ ਮਾਲਵੇ ਵਾਲਿਓ ਆਪਾਂ ਨੂੰ ਤਾਂ ਪਤਾ ਹੀ ਨਹੀਂ ਆ ਲੋਕਾਂ ਦੇ ਹਾਲਾਤ ਯਾਰ। ਇਹਨਾਂ ਲੋਕਾਂ ਕੋਲੇ ਆ ਕੇ ਦੇਖੋ ਕਿੰਨਾ ਬੁਰਾ ਹਾਲ ਹੈ। ਪਰ ਫਿਰ ਵੀ ਮੈਂ ਕਹਿੰਦਾ ਮਾਝੇ ਵਾਲੋ ਤੁਸੀਂ ਧੰਨ ਹੋ ਬਾਈ, ਤੁਹਾਡੇ ਸਿਰ ਨੂੰ ਸਲਾਮ ਹੈ, ਸਿਰ ਝੁਕਦਾ ਤੁਹਾਡੇ ਅੱਗੇ।